ਇਸ ਦਿਨ ਜਦੋਂ ਮੰਤਰੀ ਰਾਣਾ ਗਰਜੀਤ ਸਿੰਘ ਨੇ ਜੱਜ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਪਹਿਲੇ ਨੰਬਰ ਤੇ ਕਿੱਡੇ ਜੀ ਖਾਸियत ਕੀ ਆ ਤਾਂ ਜੱਜ ਸਾਹਿਬ ਨੇ ਕਿਹਾ ਵੀ ਇਹ ਟੈਸਟਿਕਲ ਨੇ ਟੈਸਟਿਕਲ ਖੜਾ ਕਰੀਏ ਮੜਾ ਜੇ ਨੂੰ ਟੈਸਟਿਕਲ ਆ ਜੀ ਕਿਉਂਕਿ ਟੈਸਟਿਕਲ ਵੀ ਬਾਹਰ ਨੂੰ ਆਉਂਦੇ ਪੱਟਾਂ ਦੇ ਵਿੱਚ ਫਸਦੇ ਆ ਜੀ ਹਾਂ ਤੁਸੀਂ ਵੇਖ ਲਓ ਜੀ ਠੀਕ ਹੈ ਜੋ ਅੱਗੋਂ ਅੱਗੋਂ ਦਿਖਾਵਾਂਗੇ ਜੀ ਅੱਗੋਂ ਵੈਕ ਨੂੰ ਆਉਂਦੇ ਆ ਤੁਸੀਂ ਦੇਖੋ ਹੂੰ ਕਿੰਨਾ ਵੈਕ ਨੂੰ ਆਉਂਦੇ ਆ ਜੀ ਟੈਸਟਿਕਲ ਸਹੀ ਗੱਲ ਆ ਇਹ ਜੀ ਅਸਲੀ ਮੋਹਰੇ ਦੀ ਪਛਾਣ ਆ ਜੀ ਇਹੇ ਆ ਹਾਂ ਜੀ ਤੇ ਫਿਰ ਬਰੀਡ ਤੇ ਕੰਮ ਤੁਸੀਂ ਹੁਣ 4 ਸਾਲ ਹੋ ਗਏ ਤੁਹਾਨੂੰ ਕਰਦੇ ਆ 4 ਸਾਲ ਹੋ ਗਈ ਜੀ ਕੰਮ ਕਰਦੇ ਕਿਹੜਾ ਸੀਮਨ ਯੂਜ਼ ਕਰਦੇ ਹੋ ਹੁਣ ਅਸੀਂ ਸਰ ਸੀਮਨ ਤਾਈ ਜਿਵੇਂ ਸਮਰਾਠ ਥੇ ਮਕੇਰੀਆਂ ਹੋ ਗਿਆ ਜੀ ਬਿਰਲੇ ਦਾ ਹੋ ਗਿਆ ਜੀ ਜਿਹੜਾ ਕੱਟਾ ਇਹ ਚੈਂਪੀਅਨ ਬਣਿਆ ਚਾਰ ਦੰਦ ਦੇ ਵਿੱਚ ਜੀ ਇਹ ਬਿਰਲੇ ਬਿਰਲੇ ਦਾ ਹਾਂਜੀ ਇਹਦਾ ਨਾਮ ਕੀ ਰੱਖਿਆ ਹੈ ਇਹਦਾ ਪੰਜਾਬ ਰੱਖਿਆ ਜੀ ਪੰਜਾਬ ਠੀਕ ਐ ਬੇਰ ਲੱਕ ਇਹਦੇ ਲਵੇ ਝੋਟਾ ਇਹ ਕਰਮਵੀਰ ਸਨਾਰੀ ਜਿਹਦੇ ਨਾਲ ਕੋਲ ਜਵਰਾ ਝੋਟਾ ਹੁੰਦਾ ਸੀਗਾ ਜੀ ਜਵਰਾ ਝੋਟਾ ਹੁੰਦਾ ਜੀ ਉਹਨਾਂ ਦਾ ਇਹ ਹਾਂਜੀ ਸਟਾਰਟਿੰਗ ਦੇ ਵਿੱਚ ਇਹ ਤਿੰਨ ਵੇਲਿਆਂ ਦੇ ਵਿੱਚ ਹੀ ਪਾਇਆ ਤੇ ਤਿੰਨਾਂ ਵੇਲਿਆਂ ਦੇ ਵਿੱਚ ਇਹਨੇ ਪੋਜੀਸ਼ਨ ਲਈ ਹੈ ਤੇ ਇੱਕ ਸਾਡੇ ਕੋਲ ਮਾਝੂ ਸੀਗੀ 20 ਲੀਟਰ ਵਾਲੀ ਜੀ 20 ਲੀਟਰ ਵਾਲੀ ਸਾਰੇ ਸਾਡੇ ਸਾਰੇ ਪਿੰਡ ਨੂੰ ਹੀ ਪਤਾ ਉਹ 16ਵੇਂ ਸੂਏ ਵੀ ਜੀ ਉਹ 16 ਲੀਟਰ ਦੁੱਧ ਤੇ ਅਸੀਂ ਵੇਚੀ ਆ ਅੱਛਾ ਸਾਡੀ ਮੱਝਾਂ ਬਾਹਰੋਂ ਆਉਂਦੀਆਂ ਪਿੰਡ ਦੇ ਲੋਕ ਵੇਖਦੇ ਸੀ ਥੱਲੇ ਹੋ ਕੇ ਤੇ ਜਿਵੇਂ ਬੱਕਰੀ ਦਾ ਥਣ ਹੁੰਦਾ ਇਸ ਤਰ੍ਹਾਂ ਥਣ ਸੀ ਉਹਨਾਂ ਦੇ ਠੀਕ ਹੈ ਠੀਕ ਆ ਸੋ ਇਹਦੀ ਮਾਂ ਦਾ ਜੋ ਮਿਲਕ ਰਿਕਾਰਡ ਹੈ 2400 ਮਾਂ ਇਹਦੀ M29 ਦੀ ਹੈ ਜੀ ਇਹ ਮਾਂ M29 ਦੇ ਮਾਪੱਖੋਂ ਇਹ ਵੀ ਦੁੱਧ ਵਾਲੀ ਬਰੀਡ ਹੀ ਹੈ ਨਾ ਦੁੱਧ ਵਾਲੀ ਜੀ ਮਾਂ ਤੇ ਉਹ ਤਿਆਰ ਕਰੀਏ ਜੀ ਉਹ ਇਹਦੀ ਭੈਣੀ ਹੈ ਇਹ ਇਹ ਕਿਹੜੇ ਦੀ ਹੈ ਇਹ ਸਮਰਾਠ ਸੇਮ ਕੇਰੀ ਜਾਂਦੀ ਹੈ ਜੀ ਠੀਕ ਹੈ ਮੰਨ ਕੇ ਵੀ ਦੁੱਧਤੀ ਕੰਮ ਕਰੀ ਜਾਂਦੇ ਹੁਣ ਤੁਸੀਂ ਦੁੱਧ ਹਾਂ ਜੀ ਭਾਰਤ ਦੇ ਛਾਰੇ ਨਾ ਹਾਂ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਬਈ ਆਪਾਂ ਬੀਐਫਐ ਮੇਲੇ ਤਨਹੋਲੇ ਦੇ ਵਿੱਚ ਖੜੇ ਆ ਤਾਂ ਤੁਹਾਨੂੰ ਇੱਕ ਇੱਥੇ ਅਜਿਹੇ ਨੌਜਵਾਨ ਨਾਲ ਮਲਾਉਣਾਗਾ ਜਿਨੇ 4 ਸਾਲਾਂ ਦੇ ਵਿੱਚ ਨਾ ਮਿਹਨਤ ਕਰਕੇ ਆਪਦੇ ਜਿਹੜੇ ਕੱਟੀਆਂ ਕੱਟੇ ਚੈਂਪੀਅਨ ਬਣਾਏ ਨੇ ਤੇ ਉਹ ਮਿਹਨਤ ਬਾਰੇ ਆਪਾਂ ਪੁੱਛਾਂਗੇ ਵੀ ਕਿੰਨੀ ਕ ਮਿਹਨਤ ਲੱਗੀ ਹੈ ਨਾ ਇਹ ਕੰਮ ਖਾਤਰ ਤੇ ਬਰੀਡ ਤੇ ਕੰਮ ਕੀਤਾ ਵੀ ਕਿਹੜੇ ਸੀਮਨ ਹੁਣ ਯੂਜ਼ ਕਰ ਰਹੇ ਨੇ ਤੇ ਕਟੀਆਂ ਉਹਨਾਂ ਦੀਆਂ ਦੁੱਧ ਤੇ ਵੀ ਆਈਆਂ ਨੇ ਬਾਈ ਦੇ ਫਾਰਮ ਦੇ ਵਿੱਚ ਹੈਗੀਆਂ ਨੇ ਢਿੱਲੋ ਬਰੀਡ ਫਾਰਮ ਬਾਈ ਦਾ ਜਿਹੜਾ ਇਹ ਨਾਂ ਦਾ ਫਾਰਮ ਦਾ ਤੇ ਅੱਜ ਤੁਹਾਨੂੰ ਉਹਨਾਂ ਨਾਲ ਮਲਾਉਨੇ ਆਪਾਂ ਗੱਲਬਾਤ ਕਰਾਉਨੇ ਆਂ ਬਾਈ ਹਸਰੀਕਾਲ ਦਰਸ਼ਨ ਸਤਿ ਸ਼੍ਰੀ ਅਕਾਲ ਵੀ ਜੀ ਕੀ ਹਾਲਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸੋ ਸਾਰੇ ਦਰਸ਼ਕ ਜਿੰਨੇ ਵੀ ਵੀਰ ਦਾ ਚੈਨਲ ਵੇਖਦੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਠੀਕ ਹੈ ਤੇ ਜਿਵੇਂ ਵੀ ਮੈਂ ਕਿਹਾ ਨਾ ਵੀ 4 ਸਾਲਾਂ ਦੇ ਵਿੱਚ ਵਿੱਚ ਤੁਸੀਂ ਜਿਵੇਂ ਆਹ ਰਿਜ਼ਲਟ ਲੈਤੇ ਆ ਜਿਹੜੇ ਤਾਂ ਪਹਿਲਾਂ ਤਾਂ ਪਾਈ ਗੱਲ ਕਰੀਏ ਵੀ ਪਹਿਲਾਂ ਜਦੋਂ ਮੱਝਾਂ ਰੱਖਦੇ ਸੀ ਉਦੋਂ ਕਹੀਂ ਆਈਆਂ ਮੱਝਾਂ ਹੁੰਦੀਆਂ ਸੀ ਫਾਰਮ ਦੇ ਵਿੱਚ ਦੇਖੋ ਵੀਰ ਜੀ ਪਹਿਲਾਂ ਤਾਂ ਜੋ ਆਪਣੇ ਸਾਡੇ ਦਾਦੇ ਨੇ ਮਾਪਿਆਂ ਨੇ ਜਿਹੜੀਆਂ ਵੀ ਘਰੇ ਰੱਖੀਆਂ ਸੀਗੀਆਂ ਉਹਦੀ ਅਸੀਂ ਸ਼ਾਂਤੀ ਕਰਕੇ ਸਿਲੈਕਟਡ ਮੱਝਾਂ ਰੱਖੀਆਂ ਫਿਰ ਅਸੀਂ ਜੋ ਚੰਗੀ ਬਰੀਡ ਦੇ ਬੁੱਲ ਸੀਗੇ ਉਹ ਅਸੀਂ ਉਹਨਾਂ ਦੇ ਸੀਮਨ ਯੂਜ਼ ਕੀਤਾ ਫਿਰ ਅਗੇ ਉਹ ਪ੍ਰੋਜਨ ਨਹੀਂ ਆਈ ਸੀਗੀ ਉਸ ਤੋਂ ਅਸੀਂ ਕੰਮ ਸਟਾਰਟ ਕੀਤਾ ਸਾਡੇ ਮਨ ਨੂੰ ਖੁਸ਼ੀ ਮਿਲੀ ਵੀ ਬਾਕੀ ਸਹੀ ਆ ਤੇ ਫਿਰ ਅਸੀਂ ਆ ਅੱਜ ਕਿੰਨੇ ਦੁੱਧ ਵਾਲੀਆਂ ਮੱਝਾਂ ਸੀ ਉਹ ਸਾਡੇ ਕੋਲੇ ਸਟਾਰਟਿੰਗ ਦੇ ਵਿੱਚ ਤਾਂ 14-15 ਵਾਲੀਆਂ ਸੀਗੀਆਂ 14-15 ਵਾਲੀਆਂ ਹਾਂ ਤੇ ਇੱਕ ਸਾਡੇ ਕੋਲੇ ਮੱਝ ਸੀਗੀ 20 ਲੀਟਰ ਵਾਲੀ ਜੀ 20 ਲੀਟਰ ਵਾਲੀ ਸਾਰੇ ਸਾਡੇ ਸਾਰੇ ਪਿੰਡ ਨੂੰ ਹੀ ਪਤਾ ਉਹ 16ਵੇਂ ਸੂਏ ਵੀ ਜੀ ਉਹ 16 ਲੀਟਰ ਦੁੱਧ ਤੇ ਅਸੀਂ ਵੇਚੀ ਆ ਅੱਛਾ ਹਾਂ ਜੀ 16 ਸਾਡੇ ਪੀਲੇ ਉਹਦੇ ਮੰਨ ਗਏ ਹਾਂ ਜੀ ਸਾਡੇ ਨੇੜੇ ਪਿੰਡ ਦੇ ਲੈ ਕੇ ਗਏ ਸੀਗੇ ਹਾਂ ਲੀਟਰ ਵਿੱਚ ਧਰ ਕੇ ਕੁਆਲਟੀ ਦੇ ਮਣਕੇ ਅੱਛਾ ਹਾਂਜੀ ਰਿਕਾਰਡ ਸੀਗਾ ਮਾਜੇ ਦਾ ਜਦੋਂ ਅਸੀਂ ਸਾਡੀ ਮੱਜਾਂ ਬਾਹਰੋਂ ਆਉਂਦੀਆਂ ਪਿੰਡ ਦੇ ਲੋਕ ਵੇਖਦੇ ਸੀ ਥੱਲੇ ਹੋ ਹੋ ਕੇ ਤੇ ਜਿਵੇਂ ਬੱਕਰੀ ਦੇ ਥਣ ਹੁੰਦੇ ਐਸ ਤਰ੍ਹਾਂ ਥਣ ਸੀ ਉਹਨਾਂ ਦੇ ਠੀਕ ਹੈ ਹਾਂਜੀ ਤੇ ਫਿਰ ਬਰੀਡ ਤੇ ਕੰਮ ਤੁਸੀਂ ਹੁਣ 4 ਸਾਲ ਹੋ ਗਏ ਤੁਸਾਨੂੰ ਕਰਦੇ ਆ 4 ਸਾਲ ਹੋ ਗਏ ਜੀ ਕੰਮ ਕਰਦੇ ਕਿਹੜਾ ਸੀਮਨ ਯੂਜ਼ ਕਰਦੇ ਹੋ ਹੁਣ ਅਸੀਂ ਸਰ ਸੀਮਨ ਤਾਈ ਜਿਵੇਂ ਸਮਰਾਟ ਸੇਮਕੇਰੀਆਂ ਹੋ ਗਿਆ ਜੀ ਬਿਰਲੇ ਦਾ ਹੋ ਗਿਆ ਜੀ ਜਿਹੜਾ ਕੱਟਾ ਇਹ ਚੈਂਪੀਅਨ ਬਣਿਆ ਚਾਰ ਦੰਦ ਦੇ ਵਿੱਚ ਜੀ ਇਹ ਬਿਰਲੇ ਬਿਰਲੇ ਦਾ ਹਾਂਜੀ ਠੀਕ ਹੈ ਬਿਰਲਾ ਕੀ ਦੇ ਲਵੇ ਝੋਟਾ ਇਹ ਕਰਮਵੀਰ ਸਨਾਰੀ ਜਿਹਦੇ ਨਾਲ ਕੋਲ ਜਵਰਾ ਝੋਟਾ ਹੁੰਦਾ ਸੀਗਾ ਜੀ ਜੇ ਜਵਰਾ ਝੋਟਾ ਹੁੰਦਾ ਸੀ ਉਹਨਾਂ ਦਾ ਇਹ ਹਾਂਜੀ ਕੀ ਕਿਵੇਂ ਦੁੱਧ ਦੱਦ ਤੇ ਹੁੰਦੀਆਂ ਨੇ ਇਹਨੀਆਂ ਕਟੀਆਂ ਜਿਹੜੇ ਬਿਰਲਾ ਆਗਾ ਜਿਵੇਂ ਦੇਖੋ ਜੀ ਅਸੀਂ ਤਾਂ ਇਹ ਜੂਜ਼ ਕੀਤਾ ਨਹੀਂ ਕਿਸੇ ਦੇ ਵੀ ਹਾਂਜੀ ਨਾ ਟਰੈਕਟਰ ਬਰਾਉਸ ਕਰਾਈਏ ਤੇ ਨਾ ਹੀ ਅਸੀਂ ਸੀਮਨ ਬਣਾਇਆ ਪਹਿਲਾਂ ਇਹਨੂੰ ਦੇਖਾਂਗੇ ਜੀ ਪ੍ਰੋਜੈਕਟ ਕਿੱਦਾਂ ਦੀ ਆਉਂਦੀ ਆ ਉਸ ਤੋਂ ਬਾਅਦ ਅਸੀਂ ਸੀਮਨ ਇਹਦਾ ਇਹਦਾ ਨਾਂ ਕੀ ਰੱਖਿਆ ਇਹਦਾ ਪੰਜਾਬ ਰੱਖਿਆ ਜੀ ਪੰਜਾਬ ਹਾਂਜੀ ਇਹ ਝੋਟੇ ਦਾ ਨਾਂ ਬਾਈ ਪੰਜਾਬ ਰੱਖਿਆ ਅਸੀਂ ਸਟਾਰਟਿੰਗ ਦੇ ਵਿੱਚ ਇਹ ਤਿੰਨ ਮੇਲਿਆਂ ਦੇ ਵਿੱਚ ਹੀ ਪਾਇਆ ਤੇ ਤਿੰਨਾਂ ਕਿ ਚੜਕ ਵੀ ਚੜਕ ਤੇ ਥਰਡ ਆਇਆ ਸੀਗਾ ਜੀ ਤੇ ਇੱਕ ਕੋਟੜਾ ਕਲਾ ਸੀਗਾ ਉੱਥੇ ਪੰਜਵੇਂ ਨੰਬਰ ਤੇ ਆਇਆ ਸੀ ਤੇ ਇੱਥੇ ਪਹਿਲਾ ਨੰਬਰ ਤੇ ਆਇਆ ਸੀ ਇੱਥੇ ਕੱਲ ਜਦੋਂ ਮੰਤਰੀ ਰਾਣਾ ਗਰਜੀਤ ਸਿੰਘ ਨੇ ਜੱਜ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਪਹਿਲੇ ਨੰਬਰ ਤੇ ਕਿੱਟਿਆ ਜੀ ਖਾਸियत ਕੀ ਆ ਤਾਂ ਜੱਜ ਸਾਹਿਬ ਨੇ ਕਿਹਾ ਵੀ ਇਹ ਟੈਸਟਿਕਲ ਨੇ ਟੈਸਟਿਕਲ ਖੜਾ ਕਰੀਏ ਮੜਾ ਜੀ ਨੂੰ ਹਾਂ ਜੀ ਖੜਾ ਕਰ ਦਿਓ ਕਰਿਓ ਜੀ ਖੜਾ ਤੇ ਅੱਛਾ ਮੈਂ ਹਾਂ ਜੀ ਕਿਉਂਕਿ ਜਰ 80% ਟੈਸਟਿਕਲ ਦੇ ਡਿਪੈਂਡ ਹੁੰਦਾ ਆਰਾਮ ਕਰਨ ਦਾ ਮੱਝ ਦਾ ਦੁੱਧ ਜੀ ਜੋ ਕਿ ਆਰਡਰ ਦਾ ਸਾਈਜ਼ ਬਣਨਾ ਉਹ ਟੈਸਟਿਕਲ ਦੇ ਕਲਾ ਬਣਾਉਣਾ ਹਾਂ ਜੀ ਉਹ ਟੈਸਟਿਕਲ ਨੂੰ ਕਮਾ ਕੇ ਵਿਖਾ ਦਿਓ ਜੀ ਸਾਰਾ ਓਕੇ ਲੈ ਵੀ ਟੈਸਟਿਕਲ ਦਿਖਾ ਦੇ ਮਾੜੇ ਜੇ ਕਿਰਾਂ ਅੱਛਾ ਵੀ ਜਿਹੜਾ ਮਾਂ ਦਾ ਜਿਵੇਂ ਆਰਡਰ ਬਣਾਣਾਗਾ ਇਹਦੀ ਕੱਟੀ ਦਾ ਤਾਂ ਉਹ ਸਾਰਾ ਇਹਦੇ ਸਾਰੇ ਟੈਸਟਿਕਲਾਂ ਦੇ ਆ ਟੈਸਟਿਕਲ ਵੀ ਬਾਹਰੋਂ ਆਉਂਦੇ ਪੱਟਾਂ ਦੇ ਵਿੱਚ ਫਸਦੇ ਆ ਜੀ ਹਾਂ ਤੁਸੀਂ ਵੇਖ ਲਓ ਜੀ ਜੋ ਅੱਗੋਂ ਅੱਗੋਂ ਦਿਖਾਉਂਗੇ ਜੀ ਅੱਗੋਂ ਵੈਕ ਨੂੰ ਆਉਂਦੇ ਆ ਤੁਸੀਂ ਦੇਖੋ ਹੂੰ ਕਿੰਨਾ ਵੈਕ ਨੂੰ ਆਉਂਦੇ ਆ ਜੀ ਟੈਸਟਿਕਲ ਸਹੀ ਗੱਲ ਆ ਇਹ ਅਸਲੀ ਮੋਹਰਾ ਦੀ ਪਹਿਚਾਨ ਹੈ ਜੀ ਇਹ ਹੈ ਹਾਂ ਜੀ ਠੀਕ ਹੈ ਸੋ ਇਹਦੀ ਮਾਂ ਦਾ ਜੋ ਮਿਲਕ ਰਿਕਾਰਡ ਹੈ 2400 ਮਾਂ ਇਹਦੀ ਐਮਨਤੀ ਦੀ ਹੈ ਜੀ ਜੇ ਮਾਂ ਐਮਨਤੀ ਦੀ ਮਾਂ ਪੱਕੋ ਇਹ ਵੀ ਦੁੱਧ ਵਾਲੀ ਬਰੀਡ ਹੀ ਹੈ ਨਾ ਦੁੱਧ ਵਾਲੀ ਜੀ ਮਾਂ ਤੇ ਉਹ ਤਿਆਰ ਕਰੀ ਹੈ ਜੀ ਉਹ ਇਹਦੀ ਭੈਣੀ ਹੈ ਇਹ ਇਹ ਕਿਹੜੇ ਦੀ ਹੈ ਇਹ ਸਮਰਾਟ ਸੇਮ ਕੇਰੀਆਂ ਦੀ ਹੈ ਜੀ ਠੀਕ ਹੈ ਜੀ ਮੰਨ ਕੇ ਵੀ ਦੁੱਧ ਤੇ ਕੰਮ ਕਰੀ ਜਾਂਦੇ ਹੁਣ ਦੁੱਧ ਤੇ ਹਾਂ ਜੀ ਭਾਰਤ ਦੇ ਸਾਰੇ ਹਨ ਸੇਮ ਹਾਂ ਜੀ ਹਾਂ ਜੀ ਉਹ ਵੀ ਚੰਗੀਆਂ ਰਿਜ਼ਲਟ ਆਉਂਦਾਗਾ ਹਾਂ ਜੀ ਇਹਦਾ ਸੇਮ ਕੇਰੀਆਂ ਕੋਸ਼ਿਸ਼ ਕਰਦੇ ਆ ਵੀ ਅਸੀਂ ਏਬੀਸੀ ਵੀਰਾ ਵੀਰਾ ਵਾਲੀ ਦੇ ਸੈਕਸਡ ਸੀਮਨ ਆਉਂਦੇ ਆ ਜੀ ਉਹਨਾਂ ਚੋਂ ਸਿਲੈਕਟਡ ਬੁੱਲ ਹੈ ਜਿਵੇਂ ਅਬ ਮੰਨੂ ਹੋ ਗਿਆ ਭੀਮ ਹੋ ਗਿਆ ਜੀ ਕੋਈ ਵਧੀਆ ਬੋਲਣੇ ਖਾਨ ਪ੍ਰਿਕਸ਼ਤ ਹਾਂ ਤੇ ਲਕਸ਼ਮੀ ਡੈਰੀ ਫਾਰਮ ਵਾਲਿਆਂ ਦੇ ਨਾਗ ਹੋ ਗਿਆ ਜੀ ਕੋਹੀਨੌਰ ਵੀ ਚੰਗੇ ਬੋਲਣੇ ਠੀਕ ਹੈ ਇਹ ਹੁਣ ਕਿੰਨੇ ਟਾਈਮ ਦੀ ਆ ਇਹ ਸਰਦਸ ਮਹੀਨੇ ਦੀ ਆ ਜੀ 10 ਮਹੀਨੇ ਦੀ ਇੱਥੇ ਪਾਉਣੀ ਆ ਹੁਣ ਥਾ ਪਾਵਾਂਗੇ ਜਿਵੇਂ ਮੇਲੇ ਤੇ ਮੇਲੇ ਤੇ ਠੀਕ ਹੈ ਜੀ ਲੈ ਵੀ ਇਹ ਵੀ ਮੈਨੂੰ ਲੱਗਦਾ ਵੀ ਆਊ ਕਿਸੇ ਨਾ ਕਿਸੇ ਪੋਜੀਸ਼ਨ ਤੇ ਜੀ ਜੈਡ ਬਲੈਕ ਆ ਜੀ ਪਪਲੀ ਪੌਂਸ ਵੇਖੋ ਕਿੰਨੀ ਪਤਲੀ ਹੈ ਜੀ ਹੂੰ ਹੂੰ ਇਹ ਜਿਹੜਾ ਬੋਲਿਆ ਜੀ ਇਹ ਮੋਦੀ ਦਾ ਜੀ ਆਹਾ ਬੋਲ ਇੱਕ ਸਾਲ ਦਾ ਜੀ ਪੂਰਾ ਅੱਜ ਇਹ ਅੱਜ ਹਾਂਜੀ ਇੱਕ ਸਾਲ ਦਾ ਇਹ ਮੋਦੀ ਦਾ ਬਾਈ ਮੋਦੀ ਦਾ ਜੀ ਇਹ ਦੇਖ ਲਓ ਇਹਦਾ ਕਿਉਂ ਮਾਂ ਪੱਖੋਂ ਕਿਵੇਂ ਆਹੀ ਮਾਂ ਪੱਖ ਤੋਂ ਜੀ ਇਹਦੀ ਮਾਂ ਦਾ ਹੈਗਾ 1 ਲੀਟਰ ਦੁੱਧ ਜੀ 1 ਲੀਟਰ ਦੁੱਧ ਹਾਂਜੀ ਠੀਕ ਆ ਘਰੀ ਆਪਣੇ ਇਹਦੀ ਮਾਂ ਇਹਦੀ ਮਾਂ ਸੇਲ ਕਰਦੀ ਸੀ ਸੇਲ ਕਰਦੀ ਹਾਂਜੀ ਠੀਕ ਹੈ ਨਹੀਂ ਮਾਂ ਸੇਲ ਕਰਤੀ 21 ਲੀਟਰ ਦੁੱਧ ਹੈਗਾ ਛਕਮੇ ਸੂਏ 21 ਲੀਟਰ ਦੁੱਧ 21 ਲੀਟਰ ਤੀਜੇ ਸੂਏ ਜੀ ਤੀਜੇ ਸੂਏ ਦਾ 21 ਲੀਟਰ ਦੁੱਧ ਹੈਗਾ ਹਾਂਜੀ ਤੇ ਇਹ ਹੁਣ ਇਹ ਘਰੀ ਰੱਖਣਾ ਕਿ ਇਹ ਵੀ ਹੁਣ ਨਹੀਂ ਇਹ ਵੀ ਘਰੀ ਰੱਖਣਾ ਜੀ ਘਰੀ ਰੱਖਣਾ ਹਾਂਜੀ ਠੀਕ ਹੈ ਤੇ ਆਹਾ ਨੀਲੀ ਰਾਵੀਲਾ ਇਹ ਕੋਹੇ ਨੁਰਦੀ ਹੈ ਜੀ ਨਹੀਂ ਸੌਰੀ ਇਹ ਉਹਦੀ ਤਰਨਾਟ ਦੀ ਤਰਨਾਟ ਦੀ ਹਾਂ ਪਿੰਡੀ ਸਿੱਧੂ ਵਾਲੇ ਦੀ ਪਿੰਡੀ ਸਿੱਧੂ ਵਾਲੇ ਹਾਂਜੀ ਹਾਂਜੀ ਮਾਂ ਇਹਦੀ ਡਾਇਮੰਡ ਦੇ ਸੀਗੀ ਹੂੰ ਇਹ ਤਰਨਾਟ ਦੀ ਹੈ ਜੀ ਆਪਾਂ ਮਾਂ ਹੈਗੀ ਆਪਣੀ ਲੱਭ ਇਹਦੀ ਮਾਂ ਨਾ ਜੀ ਮਾਂ ਵੀ ਨਹੀਂ ਹੈ ਮਾਂ ਵੀ ਹੈ ਠੀਕ ਹੈ ਉਹ ਮਾਂ ਦਾ ਦੁੱਧ ਪੱਖੋਂ ਕਿਵੇਂ ਆਇਆ ਇਹ ਫਿਰ ਇਹ 18 ਲੀਟਰ ਸੀਗਾ ਜੀ ਮਾਂ ਦਾ ਇਹ ਕਿੰਨੇ ਟਾਈਮ ਦੀ ਆ ਇਹ ਹੈਗੀ ਜੀ ਅੱਜ ਮੰਨ ਕੇ ਚਲੋ ਵੀ 11 ਮਹੀਨੇ ਦੀ ਹੋ ਗਈ 11 ਮਹੀਨੇ ਦੀ ਹੋ ਗਈ ਠੀਕ ਹੈ ਗਰੋਥ ਵਧੀਆ ਹੈ ਨਾ ਬਈ ਤੁਹਾਡੇ ਸਾਰੇ ਜਾਨਵਰਾਂ ਦੀ ਹਾਂਜੀ ਹਾਂਜੀ ਠੀਕ ਹੈ ਇਹ ਸ਼ੌਂਕ ਹੈ ਜੀ ਅਸੀਂ ਵਿੱਚ ਹੀ ਰਹਿੰਦੇ ਹਾਂ ਡੰਗਰਾਂ ਦੇ ਇਹ ਜਿਹੜਾ 4 ਦਿਨ ਦਾ ਆਇਆ ਇਹ ਜੀ ਇਹਦੀ ਏਜ ਕਿੰਨੀ ਹੋ ਗਈ ਹੁਣ ਇਹਦੀ 32 ਮੰਥ ਹੋ ਗਈ ਜੀ 32 ਮੰਥ ਹੋ ਗਈ ਹਾਂਜੀ ਹੂੰ ਤੇ ਖਰਾਕ ਕਿੰਨੀ ਖਾਂਦਾ ਬਾਈ ਫਿਰ ਇਹ ਆਹ ਖਰਾਕ ਕਿੰਨੀ ਖਾਂਦਾ ਆ ਜੁੱਟ ਆਪਣਾ ਇਹ ਨਾਰਮਲ ਡਾਈਟ ਤੇ ਹੈ ਜੀ ਨਾਰਮਲ ਡਾਈਟ ਜਾਵਾ ਹਾਂਜੀ ਤਾਂ ਵੀ ਫਿਰ ਕੀ ਕੀ ਪਾਉਣੇ ਹੋ ਜੇ ਮੈਂ ਉਹ ਦੱਸ ਦੋ ਆਪਣੇ ਸਰ ਇਸਨਾਂ ਭਰਾਵਾਂ ਨੂੰ ਫਾਇਦਾ ਹੋਵੇ ਜਿਵੇਂ ਅਸੀਂ ਮੱਜਾ ਨੂੰ ਪਾਉਂਦੇ ਆ ਜੀ ਉਹ ਵੀ ਇਹਨੂੰ ਖਰਾਕ ਪਾਉਂਦੇ ਆ ਠੀਕ ਹੈ ਜੀ ਜਿਵੇਂ ਆਪਣਾ ਪਹਿਲਾ ਤੈਨੂੰ ਕਾਫ ਸਟਾਰਟਰ ਪਾਈ ਸੀ ਫਿਰ ਕਾਫ ਗਰੋਬਰ ਜੀ ਠੀਕ ਹੈ ਹਾਂਜੀ ਫਿਰ ਡੈਰੀ ਪਟੀਨ ਹੋ ਗਿਆ ਜੀ ਹਾਂ ਹਾਂ ਬਰ ਨਾਰਮਲੀ ਪਾਉਣਾ ਕੋਈ ਬੜਾ ਜਿਆਦਾ ਨਹੀਂ ਹੈਗਾ ਵੀ ਆਪਾਂ ਕੋਈ ਜੀ ਆਪ ਨਹੀਂ ਤਿਆਰ ਕਰਾਉਂਦੇ ਆਪ ਹੀ ਤਿਆਰ ਕਰਾਉਨੇ ਨੇ ਅੱਛਿਆ ਪਰੋਸਾ ਆਮ ਨਾਲ ਦੁੱਧ ਵਾਲਿਆਂ ਨੂੰ ਅਲੱਗ ਹੋ ਜਾਂਦਾ ਜੀ ਜਿਵੇਂ ਹੀਫਰਾ ਨੂੰ ਅਲੱਗ ਹੋ ਜਾਂਦੀ ਹੈ ਫੀਡ ਜੀ ਫਾਰਮੂਲੇਸ਼ਨ ਅਲੱਗ-ਅਲੱਗ ਹੈ ਜੀ ਅਲੱਗ-ਅਲੱਗ ਹਾਂਜੀ ਠੀਕ ਹੈ ਪਰ ਅਸੀਂ ਪਾਉਨੇ ਨਾਰਮਲ ਆ ਕਿਉਂਕਿ ਕਾਫੂਸ ਖਾਣ ਵਾਲੇ ਜਾਨਵਰ ਨੇ ਐਵੇਂ ਆਪਾਂ ਸੇਬਾਂ ਤੇ ਲਾ ਲਈਏ ਜਾਂ ਬਦਾਮਾਂ ਤੇ ਲਾ ਲਈਏ ਉਹ ਚੀਜ਼ਾਂ ਨਹੀਂ ਲੌਂਗ ਔਰ ਸਾਰੇ ਭਰਾਵਾਂ ਨੂੰ ਮੇਰਾ ਇੱਕ ਸੰਦੇਸ਼ ਹੋਰ ਵੀ ਹੈ ਵੀ ਤੁਸੀਂ ਡਾਕਟਰਾਂ ਦੇ Depender ਨਾ ਰਿਆ ਕਰੋ ਜੇ ਤੁਸੀਂ ਘਰ ਦੀ ਬਰੀਡ ਬਣਾਉਣੀ ਹੈ ਇੱਕ ਸਿਲੈਕਸ਼ਨ ਕਰ ਲਓ 15-16 ਲੀਟਰ ਵਾਲੀ ਸਫੀਸ਼ੀਐਂਟ ਆ ਆਪਾਂ ਸਟਾਰਟਿੰਗ ਕਰਨ ਵਾਸਤੇ ਉਸ ਤੋਂ ਤੁਸੀਂ ਚੰਗੇ ਬਰੀਡ ਵਾਲੀ ਸੀਮਨ ਭਰਾ ਕੇ ਕੀ ਤੁਸੀਂ ਅੱਗੇ ਆਪਦੀ ਚੰਗੀ ਬਰੀਡ ਬਣਾ ਸਕਦੇ ਹੋ ਸੋ ਮੈਂ ਤਾਂ ਕਹਿੰਦਾ ਵੀ ਕੰਟੇਨਰ ਲਓ ਪਿੰਡ ਦੇ ਵਿੱਚ 10 ਮੁੰਡੇ ਰਲ ਕੇ ਕੰਟੇਨਰ ਲੈ ਲਓ ਉਹਦੇ ਵਿੱਚ ਸੀਮਨ ਆਪ ਲਿਆਓ ਡਾਕਟਰ ਨੂੰ ਫੀਸ ਦੇਓ ਭਰਾਈ ਦੀ ਤਾਂ ਤੁਹਾਡੀ ਤਸੱਲੀ ਵੀ ਹੋਊਗੀ ਤੇ ਸਾਨੂੰ ਮਿਲ ਕੇ ਵੀ ਪੈਸੇ ਤੁਹਾਡੀ ਬਚਤ ਹੋਊਗੀ ਠੀਕ ਹੈ ਜੀ ਜੇ ਆਪਾਂ ਡਾਕਟਰਾਂ ਦੇ ਡਿਪੈਂਡ ਕਰੀਏ ਨਾ ਤਾਂ ਡਾਕਟਰ ਉਹਨਾਂ ਨੂੰ ਆਪੇ ਪੈਸੇ ਦੇ ਸਕਦੇ ਆ ਇੱਕ ਗਮਾਂਡੀ ਦੂਜੇ ਨੂੰ ਕਹਿੰਦਾ ਮੇਰਾ ਤਾਂ ਸੌਦਾ ਵਰਕੇ ਗਿਆ ਸੀ ਤੇ ਇੱਥੋਂ 200 ਕਿਵੇਂ ਮੰਗ ਲਿਆ ਸੀਮਨ ਤਾਂ 2500 ਦਾ ਵੀ ਆ ਜਿਸ ਨੇ ਬੰਦੇ ਨੂੰ ਜਨੂਨ ਹੈ ਵੀ ਮੈਂ ਬਰੀਡ ਬਣਾਉਣੀ ਹੈ ਉਹ 2500 ਦੇਣ ਤੋਂ ਵੀ ਅਗਰੇਜ਼ ਨਹੀਂ ਕਰਦਾ ਠੀਕ ਹੈ ਜੋ ਬਲੈਕ ਦੇ ਵਿੱਚ ਬੋਲੇ ਚੱਲੇ ਜਾਂਦੇ ਆ ਜਿਵੇਂ ਅਮਨ ਅਤੇ 70575 ਹੋ ਗਿਆ ਉਹਨਾਂ ਦੇ ਮੈਂ ਖੁਦ ਵੀ ਕਰਿਆ ਆਪਦੇ ਦੇ ਕੇ 25-2600 ਰੁਪਿਆ ਅਲੱਗ ਤੋਂ ਫੀਸ ਡਾਕਟਰ ਉਹਨੂੰ ਭਰਾਇਆ ਸੋ ਡਾਕਟਰਾਂ ਦੀ ਵੀ ਕਲੀ ਗਲਤੀ ਨਹੀਂ ਨਾ ਕਿਸਾਨ ਦੀ ਗਲਤੀ ਹੈ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਚੰਗੀ ਪਛਾਣ ਕਰਕੇ ਜੇ ਦੱਸੋਗੇ ਡਾਕਟਰ ਸਾਹਿਬ ਨੂੰ ਮੈਂ ਆ ਸੀਮਨ ਲਗਾਉਣਾ ਨਹੀਂ ਡਾਕਟਰ ਨੇ ਤਾਂ ਭਰੀ ਜਾਣਾ ਦੇਖੋ ਜਿਹੜਾ ਉਹਨਾਂ ਨੂੰ ਸਸਤਾ ਸੀਮਨ ਮਿਲਦਾ ਉਹ ਉਹਨਾਂ ਦਾ ਜਿੱਥੇ ਮੁਨਾਫਾ ਜ਼ਿਆਦਾ ਹੁੰਦਾ ਉਹਨਾਂ ਨੇ ਭਰੀ ਦੇਣਾ ਸੋ ਆਪ ਜਾਗਰੂਕ ਹੋਵੇ ਸੀ ਕਿਹੜੇ ਸੀਮਨ ਦੀ ਸਿਲੈਕਸ਼ਨ ਕਰਕੇ ਮੱਝ ਤੇ ਤੂੰ ਫਾਰਮ ਦੇ ਵਿੱਚ ਬਈ ਕਿੰਨੇ ਜਾਨਵਰ ਨੇ ਸ਼ਾਰੇ ਸਾਡੇ ਕੋਲੇ 12 13 ਜਾਨਵਰ ਹੈ ਜੀ 12 13 ਹਾਂਜੀ ਸਾਰੀ ਬਰੀਡ ਵਾਲੇ ਆ ਘੱਟ ਤੋਂ ਘੱਟ ਕਿੰਨੇ ਦੁੱਧ ਵਾਲੀ ਮੱਝ ਆ ਘੱਟ ਤੋਂ ਘੱਟ ਸਾਡੇ ਕੋਲੇ ਜੀ 16 17 ਵਾਲੀ ਹੈ ਜੀ 16 17 ਵੱਧ ਤੋਂ ਵੱਧ ਵੱਧ ਤੋਂ ਵੱਧ 22 ਲੀਟਰ ਹੈ 22 ਲੀਟਰ ਜਿਹੜੀ ਇਹਦੀ ਮਾਂ ਹਾਂਜੀ ਇਹਦੀ ਮਾਂ ਦਾ 20 400 ਹੈ ਜੀ ਐਮ 29 ਦੀ ਮਾਂ ਜੀ ਐਮ 29 ਹਾਂ ਕੀ ਸਾਨੂੰ ਉਮੀਦ ਹੈ ਬਈ ਇਸ ਵਾਰ ਅਸੀਂ ਵੱਧ ਕੱਢੂਗੀ ਜੀ ਠੀਕ ਹੈ ਹਾਂਜੀ ਤੇ ਇੱਥੇ ਫਿਰ ਮਿਲਕ ਚ ਪਾਈ ਨਹੀਂ ਇਹ ਨਹੀਂ ਹੁਣ ਸੋਣਾ ਜੀ ਉਹਨੇ ਤਾਂ ਜੀ ਸੋਣਾਗਾ ਅੱਜ ਮੇਰੇ ਖਿਆਲ ਚ ਸੋਣਾ ਪਾਉਣੀ ਸੀ ਫਿਰ ਨਹੀਂ ਪਾਉਂਦੇ ਜੀ ਜੀ ਪਾਉਂਦੇ ਬਾਈ ਅਸੀਂ ਪਾਵਾਂਗੇ ਜੀ ਹੁਣ ਚੜਿੱਕ ਪਾਵਾਂਗੇ ਚੜਿੱਕ ਤੇ ਜਾਂ ਪੀਡੀਐਫ ਜਾਂ ਪੀਡੀਐਫ ਜੀ ਠੀਕ ਹੈ ਲਓ ਬਾਈ ਜਾਣਕਾਰੀ ਦੱਸਿਓ ਵੀ ਕਿਵੇਂ ਲੱਗੀ ਬਾਈ ਦੀ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦਵਾਵਾਂਗੇ ਜੇ ਕੋਈ ਗੱਲਬਾਤ ਕਰਨੀ ਹੁੰਦੀ ਹੈ ਨਾ ਤਾਂ ਬਾਈ ਨਾਲ ਕਰ ਲਿਆ ਕਰੋ ਜਾਣਕਾਰੀ ਪੂਰੀ ਆ ਤੇ ਬਾਈ ਮੈਂ ਹੋ ਵੀ ਤੁਸੀਂ ਟ੍ਰੇਨਿੰਗ ਵੀ ਲੈਤੀ ਆ ਕਿਤੋਂ ਹਾਂਜੀ ਇਹ ਕੰਮ ਦੀ ਮੈਂ ਸਭਰੂਰ ਤੋਂ ਲਈ ਸੀਗੀ ਜੀ ਅੱਛਾ ਹਾਂਜੀ ਠੀਕ ਹੈ ਕਿੰਨੇ ਟਾਈਮ ਟ੍ਰੇਨਿੰਗ ਲੈਂ ਮੈਂ ਵੀ ਨਹੀਂ ਲਾਇਆ ਸੀ ਇੱਕ ਮਹੀਨਾ ਇੱਕ ਮਹੀਨੇ ਚ ਵਧੀਆ ਸਿੱਖ ਗਏ ਸੀ ਹਾਂਜੀ ਬਾਕੀ ਸਰ ਸਾਰਾ ਕੁਝ ਜੱਜਕਲ YouTube ਤੇ ਹੈ ਜੀ ਸਰਚ ਰੋਜ਼ ਕਰੀ ਜਾਂਦੇ ਆ ਕਿਉਂਕਿ ਆਪਾਂ ਡਿਪੈਂਡ ਹੀ ਇਹ ਤੇ ਹੋ ਗਏ ਵੀ ਕੰਮ ਇਹ ਕਰਨਾ ਆਪਾਂ ਬਾਕੀ ਜੀ 5-6 ਸਾਲਾਂ ਦੇ ਵਿੱਚ ਕਿਉਂਕਿ ਆਪਣੇ ਕਿਸਾਨ ਦਾ ਸਹਾਇਕ ਧੰਦਾ ਜੀ ਨਾਲ ਦੀ ਨਾਲ ਇਹ ਸਿਰੋਂ ਨਾਲੇ ਘਰੇ ਵੀ ਰਹਿੰਦੇ ਆ ਤੇ ਬਾਕੀ ਜਨੂਨ ਜਿਹਾ ਬਣ ਗਿਆ ਨਾਲ ਇਹਨਾਂ ਪਿਆਰ ਆਉਣ ਲੱਗ ਗਿਆ ਜੀ ਡੇਲੀ ਚੈੱਕ ਕਿਤੋਂ ਵੀ ਆਈਏ 11 ਵਜੇ 11ਾਂ ਪਸੂ ਜਾ ਕੇ ਵੜਨ ਦਾ ਅੱਧਾ ਘੰਟਾ ਲਾਉਣਾ ਠੀਕ ਹੈ ਜੀ ਹਾਂਜੀ ਠੀਕ ਆ ਬਈ ਧੰਨਵਾਦ ਓਕੇ ਧੰਨਵਾਦ ਜ